ਪੰਜਾਬ ਦੀ ਗੱਲ ਕਰਦੇ ਕਰਦੇ ਆਪਾਂ ਥੋੜ੍ਹਾ ਜਿਹਾ ਇਹ ਵੀ ਗੱਲ ਕਰ ਲਈਏ ਕਿ ਸਾਈਬਰ ਕ੍ਰਾਈਮ ਵਾਲੀਆਂ ਗੱਲਾਂ ਅਸੀਂ ਤੁਹਾਡੇ ਨਾਲ ਕਾਫੀ ਸਾਂਝੀਆਂ ਕਰਦੇ ਹੁੰਦੇ ਹਾਂ। ਫਲਾਣੇ ਬੰਦੇ ਨਾਲ ਠੱਗੀ ਹੋ ਗਈ ਜੀ, ਫਲਾਣੇ ਬੰਦੇ ਨੂੰ ਘਰ ਦੇ ਵਿੱਚ ਅਰੈਸਟ ਕਰ ਲਿਆ, ਇੱਦਾਂ ਕਰ ਲਿਆ। ਅਤੇ ਉਹਦੇ ਵਿੱਚ ਉਹ ਸਾਬਕਾ ਆਈ ਜੀ ਸਾਹਿਬ ਵਾਲਾ ਮਸਲਾ ਆਪਾਂ ਉਹ ਵੀ ਗੱਲਬਾਤ ਕਰਦੇ ਰਹੇ ਹਾਂ। ਮਿੰਟੂ ਜੀ ਕਹਿੰਦੇ ਕਿ ਕੁਛ ਚੀਜ਼ਾਂ ਤਾਂ ਸਾਹਮਣੇ ਆ ਜਾਂਦੀਆਂ, ਕੁਛ ਤਾਂ ਆਉਂਦੀਆਂ ਵੀ ਨਹੀਂ ਸਾਹਮਣੇ, ਕਈ ਦੇ ਵਿਚਾਰੇ ਚੁੱਪ ਕਰ ਜਾਂਦੇ ਆ, ਜਾਂ ਕਈ ਇੰਨੀਆਂ ਕੁ ਵੱਡੀਆਂ ਠੱਗੀਆਂ ਹੋ ਜਾਂਦੀਆਂ ਵੀ ਉਹ ਬੋਲਦੇ ਨਹੀਂ, ਲੋਕਾਂ ਤੋਂ ਸੰਗ ਦੇ ਸ਼ਰਮ ਦੇ ਮਾਰੇ ਹੀ ਨਹੀਂ ਦੱਸਦੇ ਵੀ ਆਹ ਕੁਛ ਹੋ ਗਿਆ ਸਾਡੇ ਨਾਲ। ਅਤੇ ਇਹ ਤਾਂ ਬਹੁਤ ਲੰਬਾ ਚੌੜਾ ਕੰਮ ਹੈ, ਬਹੁਤ ਵੱਡੇ ਵੱਡੇ ਸਿਸਟਮ ਇਹਨਾਂ ਨੇ ਬਣਾਏ ਹੋਏ ਆ, ਕਰੋੜਾਂ ਰੁਪਏ ਦੀਆਂ ਠੱਗੀਆਂ ਜਿਹੜੀਆਂ ਉਹ ਲਗਾਤਾਰ ਹੀ ਚੱਲ ਰਹੀਆਂ ਨੇ।
ਅੱਜ ਨਾ ਦੈਨਿਕ ਭਾਸਕਰ 'ਚ ਇੱਕ ਖਬਰ ਲੱਗੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ ਉਹਨਾਂ ਦਾ ਦਾਅਵਾ ਹੈ
ਹੂੰ
ਕਿ ਇੱਕ ਸੌ ਅਠਵੰਜਾ I S ਤੇ ਆਈ ਪੀ ਐਸ ਜਾਂ ਇਸ ਕਲਾਸ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਤੋਂ ਇੱਕ ਸੌ ਸਤਾਰਾਂ ਕਰੋੜ ਰੁਪਈਆ ਠੱਗਿਆ ਗਿਆ ਹੈ।
ਹੂੰ
ਮੈਂ ਇਸ ਗੱਲ ਤੇ ਕਹਿ ਲਓ ਕਿ ਅੱਧਾ ਘੰਟਾ ਤੇ ਮੱਥਾ ਮਾਰੀ ਗਿਆ ਕਿ ਯਾਰ ਇੰਨਾ ਪੈਸਾ ਇਹਨਾਂ ਕੋਲ ਹੁੰਦਾ ਤਾਂ ਅਫਸਰਾਂ ਕੋਲ।
ਹੂੰ
ਫਿਰ ਸੋਚਿਆ ਵੀ ਵੱਡੇ ਸਿਰਾਂ
ਦੋਨੇ ਗੱਲਾਂ ਹੋ ਗਈਆਂ, ਇੱਕ ਤਾਂ ਇੰਨਾ ਪੈਸਾ ਅਤੇ ਫਿਰ ਵੀ ਸ਼ਿਕਾਰ ਵੀ ਏਡੇ ਵੱਡੇ ਵੱਡੇ ਅਫਸਰ ਹੁੰਦੇ ਜਿਹੜੇ ਪੜ੍ਹੇ ਲਿਖੇ ਆ, ਡਿਪਾਰਟਮੈਂਟ 'ਚ ਨੌਲੇਜ ਰੱਖਦੇ ਜਿਹੜੇ।
ਸ਼ਿਕਾਰ ਕਰਨ ਵਾਲਿਆਂ ਦੀ ਗੱਲ ਛੱਡ ਦਿਓ ਸਾਹਿਬ, ਮਿੱਤਰਾਂ ਦੀ ਗੱਲ ਛੱਡ ਦੇ, ਸੂਈ ਲੱਭ ਲੈਂਦੇ ਨੇਰੇ ਚੋਂ।
ਹੂੰ
ਇਹ ਸੂਈ ਨੇਰੇ ਚੋਂ ਲੱਭ ਲੈਂਦੇ ਜਿਨ੍ਹਾਂ ਨੇ ਸ਼ਿਕਾਰ ਕਰਨੇ ਹੁੰਦੇ ਸਰ।
ਜੀ।
ਉਹ ਆ ਹੀ ਕਾਹਤੋਂ ਰਹੇ, ਉਹਨਾਂ ਨੂੰ ਪਤਾ ਇਹ ਤਾਂ ਇਹ ਰਿਟਾਇਰਡ ਨੇ, ਇੰਨੇ ਅਪ ਟੂ ਡੇਟ ਨਹੀਂ ਹੈ, ਪੈਸਾ ਕੋਲ ਹੈ, ਵੱਧ ਰਿਟਰਨ ਦਾ ਲਾਲਚ ਦਿਓ ਸਰ।
ਹੂੰ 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 ਬਿਲਕੁਲ।
ਲਾਲਚ ਬੁਰੀ ਬਲਾ। ਮੈਂ ਛੋਟਾ ਹੁੰਦਾ ਕਹਾਣੀ ਪੜ੍ਹਦਾ ਹੁੰਦਾ ਸੀ, ਉਹਦੀ ਉਹ ਤੱਤ ਸਾਰ ਜਿਹਾ ਨਹੀਂ ਹੁੰਦਾ, ਥੱਲੇ ਲਿਖਿਆ ਹੁੰਦਾ ਸੀਗਾ ਵੀ ਲਾਲਚ ਬੁਰੀ ਬਲਾ, ਸਿੱਖਿਆ ਤਾਂ ਉਹ ਸਿੱਖਿਆ।
ਹੂੰ ਹਾਂਜੀ ਹਾਂਜੀ ਸਿੱਖਿਆ ਸਮਝ ਹੁਣ ਆਉਂਦੀ ਹੌਲੀ ਹੌਲੀ ਉਹ।
ਹਾਂਜੀ, ਉਹਦੇ 'ਚ ਇਹ ਚੀਜ਼ ਜਿਹੜੀ ਆ ਨਾ ਬਹੁਤ ਹੈਰਾਨ ਕਰਦੀ ਆ ਕਿ ਇੰਨਾ ਧਨ ਹੈ ਇਹਨਾਂ ਅਫਸਰਾਂ ਦੇ ਕੋਲ।
ਹੂੰ ਜੀ।
ਚਲੋ ਮੈਂ ਨਹੀਂ ਕਹਿੰਦਾ, ਮੈਂ ਹਰੇਕ ਨੂੰ ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਦਾ, ਕਿਸੇ ਦਾ ਈਮਾਨ ਦਾ ਹੋ ਸਕਦਾ ਤੇ ਕਿਸੇ ਕੋਲ ਬੇਈਮਾਨੀ ਦਾ ਵੀ ਹੋ ਸਕਦਾ, ਦੋਨੇ ਚੀਜ਼ਾਂ ਨੇ।
ਹੂੰ ਜੀ।
ਪਰ ਉਹ ਲੁੱਟੇ ਜਾ ਰਹੇ ਆ ਦੋ ਚਾਰ ਤਰੀਕਿਆਂ ਨਾਲ।
ਹੂੰ
ਬਕਾਇਦਾ ਉਹਨਾਂ ਦੇ ਵਿੱਚ ਨਾ ਕੇਸਾਂ ਦਾ ਵੀ ਹਵਾਲਾ ਦਿੱਤਾ, ਬੜੀ ਸੋਹਣੀ ਰਿਪੋਰਟ ਬਣਾਈ ਸ਼ਾਇਦ ਬਾਜਵਾ ਸਾਹਿਬ ਨੇ, ਬਹੁਤ ਵਧੀਆ। ਤਾਂ ਉਹ ਗੱਲਾਂ ਉਹੀ ਨੇ ਜਿਹੜੀਆਂ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਪੰਜਾਬੀਆਂ ਨਾਲ ਕਰ ਰਿਹਾ ਸੀਗਾ।
ਹੂੰ
ਦੇਖੋ ਮੈਨੂੰ ਨਾ ਮਤਲਬ ਕਿ ਇੰਨੀ ਨੌਲੇਜ ਨਹੀਂ ਸੀਗੀ ਇਸ ਚੀਜ਼ ਦੀ, ਤਾਂ ਹੌਲੀ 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 ਕੀ ਆ ਕਿ ਜਿੱਦਾਂ ਇਕਨੋਮੀ ਬਾਰੇ ਮੈਨੂੰ ਏ ਬੀ ਸੀ ਵੀ ਨਹੀਂ ਸੀ ਪਤਾ। ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਕੁਝ ਡਿਬੇਟਸ ਦੇ ਵਿੱਚ ਇਹਨਾਂ ਬੰਦਿਆਂ ਦੇ ਨਾਲ ਭਿੜਨਾ ਪੈਂਦਾ ਸੀ ਜਿਹੜੇ ਮੋਦੀ ਸਰਕਾਰ ਦੇ ਪੱਖੀ ਸੀ।
ਹੂੰ
ਤਾਂ ਫਿਰ ਮੈਨੂੰ ਲੱਗਿਆ ਕਿ ਯਾਰ ਸਾਨੂੰ ਸਮਝਣਾ ਪਵੇਗਾ, ਅਸੀਂ ਗੱਲਾਂ ਨਹੀਂ ਕਹਿ ਸਕਦੇ ਨਾ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਨਹੀਂ, ਸਾਨੂੰ ਆਪਣੇ ਮਤਲਬ ਕਿ ਯਾਰ ਤਰਕ ਤਰਾਸ਼ਣੇ ਚਾਹੀਦੇ ਆ।
ਜੀ। ਹੂੰ ਜੀ।
ਤਰਕ ਤਰਾਸ਼ਣ ਵਾਸਤੇ ਤੁਹਾਨੂੰ ਸਾਰੀ ਚੀਜ਼ ਦੀ ਸਮਝ ਬਣਾਉਣੀ ਚਾਹੀਦੀ ਆ।
ਹੂੰ
ਫਿਰ ਮੈਂ ਉਹ ਇਹਨਾਂ ਵੱਲੋਂ ਡਿਬੇਟ ਦੇ ਵਿੱਚ ਜਾਂਦਾ ਵੀ ਰਿਹਾ, ਚੰਗੀਆਂ ਡਿਬੇਟਾਂ ਹੋਈਆਂ, ਵਧੀਆ ਹੋਈਆਂ, ਸਿੱਖਣ ਨੂੰ ਵੀ ਮਿਲਦਾ ਇਹਨਾਂ ਸਾਰੀਆਂ ਚੀਜ਼ਾਂ।
ਜੀ।
ਤੇ ਆ ਜਿਹੜਾ ਸਾਈਬਰ ਫਰਾਡ ਵਾਲਾ ਸਿਲਸਿਲਾ ਹੈ ਨਾ, ਤਿੰਨ ਚਾਰ ਸਾਲ ਪਹਿਲਾਂ ਜਦੋਂ ਮੈਂ ਦੇਖਿਆ ਯਾਰ ਪੰਜਾਬ 'ਚ ਬਹੁਤ ਜ਼ਿਆਦਾ ਨਿਸ਼ਾਨੇ ਬਣ ਰਹੇ ਆ ਵੱਖ-ਵੱਖ ਤਰੀਕਿਆਂ ਨਾਲ, ਤਾਂ ਉਦੋਂ ਤੋਂ ਬਾਅਦ ਚਲੋ ਨਿੱਜੀ ਵੀ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ, ਇੱਥੇ ਵੀ ਆਪਾਂ ਗੱਲ ਕਰਦੇ ਰਹਿੰਦੇ ਹਾਂ।
ਹੂੰ
ਪਰ ਕਮਾਲ ਦੀ ਗੱਲ ਹੈ ਕਿ ਜਾਗਰਤੀ ਨਹੀਂ ਆ ਰਹੀ, ਸਮਾਂ ਦੀ ਵੱਧਦਾ ਹੀ ਜਾ ਰਿਹਾ, ਸਿਸਟਮ ਵੱਧਦਾ ਹੀ ਜਾ ਰਿਹਾ ਹੁਣ, ਕਿਉਂਕਿ ਤਰੀਕੇ ਨਵੇਂ ਨਵੇਂ ਆ।
ਹੂੰ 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 ਜੀ।
ਬੀਤੇ ਦਿਨੀ ਇੱਕ ਕੇਸ ਇਸ ਤਰ੍ਹਾਂ ਦਾ ਆਇਆ ਪੰਜਾਬ ਦੇ ਵਿੱਚੋਂ, ਮੈਂ ਤੁਹਾਨੂੰ ਨਵਾਂ ਦੱਸ ਦਿੰਦਾ ਤੇ ਗਾਂਹ ਤੁਸੀਂ ਇਹਦੇ ਤੇ ਥੋੜੇ ਕੰਨ ਵੀ ਧਰ ਕੇ ਰੱਖਿਓ ਕਿ ਕੁਝ ਬੰਦਿਆਂ ਨੂੰ ਕਾਲਸ ਆ ਰਹੀਆਂ।
ਹੂੰ
ਕੇਸ ਕੀ ਆ, ਤਰੀਕਾ ਕੀ ਆ?
ਹੂੰ
ਉਹ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਨਾਲ ਐਦਾਂ ਕਿਤੇ ਹੋ ਗਿਆ ਸੀਗਾ ਜੀ, ਤੁਹਾਡੇ ਪੈਸੇ ਕੱਟੇ ਗਏ ਸੀ ਜਾਂ ਫਲਾਂ ਹੋ ਗਿਆ ਜਾਂ ਸਾਈਬਰ ਫਰਾਡ ਹੋ ਗਿਆ, ਤਾਂ ਕੀ ਤੁਹਾਨੂੰ ਪੈਸਾ ਰਿਫੰਡ ਕਰ ਦਈਏ?
ਹੂੰ
ਬੈਂਕ ਅਧਿਕਾਰੀ ਬਣ ਕੇ ਜਾਂ ਕੁਝ ਵੀ, ਸੁਰੱਖਿਆ ਅਧਿਕਾਰੀ ਬਣ ਕੇ ਕੁਝ ਵੀ।
ਜੀ ਜੀ।
ਤਾਂ ਅਗਲਾ ਕਹਿੰਦਾ ਯਾਰ ਨਹੀਂ ਵੀ ਹੋਇਆ ਤਾਂ ਅਗਲਾ ਤਦ ਵੀ ਕਹਿ ਦਿੰਦਾ ਹਾਂਜੀ ਹਾਂਜੀ ਹੋ ਗਿਆ ਸੀ, ਹੋ ਗਿਆ ਸੀ, ਹੋ ਗਿਆ ਸੀ, ਬਸ ਉਹ ਲਿੰਕ ਭੇਜੋਗੇ, ਬਸ ਗਏ ਤੁਸੀਂ, ਲੈ ਲਓ ਰਿਫੰਡ।
ਹੂੰ ਹਾਂ, ਮੁੜੇ ਆਉਣਗੇ ਕੁਛ। ਹੂੰ ਨਵਾਂ ਤਰੀਕਾ ਹੈ।
ਹਾਂਜੀ, ਇਹ ਬਹੁਤ ਨਵਾਂ ਤਰੀਕਾ ਹੈ ਕਿ ਜਾਂ ਆ ਜਾਂਦਾ ਜੀ ਕਿ ਗੱਲ ਇਹ ਆ ਕਿ ਬਈ ਆ ਤੁਹਾਡਾ ਚਲਾਨ ਹੋ ਗਿਆ, ਇਹਦੇ ਤੇ ਲਿੰਕ ਕਲਿੱਕ ਕਰ ਦਿਓ, ਉੱਥੋਂ ਵੀ ਤੁਸੀਂ ਗਏ।
ਹੂੰ
ਇੰਨੇ ਤਰੀਕੇ ਇਹਨਾਂ ਦੇ ਕੋਲ। ਤੇ ਇਹ ਜਿਹੜੀ ਮਤਲਬ ਕਿ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਇੱਕ ਸਾਬਕਾ ਅਫਸਰਾਂ ਦੀ ਜਿਹੜੀ ਕਲਾਸ ਚੁਣੀ ਹੈ, ਉਹਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਪਾਈਆਂ ਹੋਣਗੀਆਂ ਕਿ ਇਹਨਾਂ ਕੋਲ ਪੈਸਾ ਹੈ, ਇਨਵੈਸਟਮੈਂਟ ਦੇ ਨਾਮ ਤੇ ਜਾਂ ਵਧੇਰੇ ਰਿਫੰਡ ਦੇ ਨਾਮ ਤੇ, ਰਿਟਰਨ ਦੇ ਨਾਮ ਤੇ, ਵਧੇਰੇ ਰਿਟਰਨ ਦੇ ਨਾਮ ਤੇ, ਰਿਫੰਡ ਨਹੀਂ ਕਵਾਂਗੇ, ਕਿ ਉਹ ਆਸਾਨੀ ਦੇ ਨਾਲ ਬਲਾਵੇਂ ਚ ਆ ਸਕਦੇ।
ਜੀ। ਹੂੰ ਹੂੰ ਜੀ।
ਇੱਥੇ ਇੱਕ ਅਧਿਕਾਰੀ ਦੇ ਪਿਤਾ ਦੇ ਨਾਲ ਠੱਗੀ ਹੋਈ, ਪਤਾ ਨਹੀਂ ਕਿੱਥੋਂ ਉਹਨਾਂ ਨੇ ਡਾਟਾ ਕੱਢਿਆ ਸਾਹਿਬ,
ਹੂੰ ਜੀ।
ਤੇ ਮਤਲਬ ਕਿ ਉਹ ਵੀ ਸ਼ਾਇਦ ਕਲਾਸ ਵਨ ਦੇ ਅਫਸਰ ਸਨ, ਉਹਨਾਂ ਦੇ ਪਿਤਾ ਨੂੰ ਉਹਨਾਂ ਨੇ ਲਿਆ ਜੰਜਾਲ 'ਚ, ਰਗੜਤਾ ਸੀ ਪੰਜਾਹ ਕੇ ਸੱਠ ਲੱਖ 'ਚ।
ਹੂੰ ਜੀ।
ਤੋ ਇਹ ਚੀਜ਼ ਆ ਕਿ ਭਾਈ ਬਚੋ ਜਿੰਨਾ ਬਚਿਆ ਜਾਂਦਾ। ਤਾਂ ਤੁਸੀਂ ਸੋਚ ਕੇ ਦੇਖੋ, ਇੱਕ ਸੌ ਸਤਾਰਾਂ ਕਰੋੜ ਦੀ ਠੱਗੀ ਡੇਢ ਕੁ ਸੌ ਸਾਬਕਾ ਅਫਸਰਾਂ ਕੋਲੋਂ ਉਹਨਾਂ ਨੇ ਕਰ ਲਈ ਆ।
ਹੂੰ ਜੀ।
ਪੂਰੇ ਪੰਜਾਬ 'ਚ ਕਿੰਨੇ ਮਾਮਲੇ ਸੋਚ ਕੇ ਦੇਖੋ ਕਿ ਭਾਈ ਜਿਹੜੇ ਆਫ the record ਹੀ ਰਹਿ ਜਾਂਦੇ ਆ, ਰਿਕਾਰਡ 'ਚ ਆਉਂਦੇ ਹੀ ਨਹੀਂ, ਕਿਉਂਕਿ ਆਮ ਬੰਦੇ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਮੈਂ ਸ਼ਿਕਾਇਤ ਲੈ ਕੇ ਜਾਵਾਂ ਕਿੱਥੇ।
ਹੂੰ ਜੀ।
ਬੈਂਕ ਵਾਲੇ ਤਾਂ ਸੁਣਦੇ ਹੀ ਨਹੀਂ, ਬੈਂਕ ਵਾਲੇ ਨਹੀਂ ਤੁਹਾਡੀ ਗੱਲ ਸੁਣਦੇ ਛੇਤੀ ਕੀਤਿਆਂ।
ਜਾਵਾਂ ਕਿੱਥੇ? ਹੂੰ
ਜੇ ਤੇ ਬੈਂਕ ਦੇ ਵਿੱਚ ਕੁਝ ਹੈਗਾ ਤੁਹਾਡਾ ਮਾੜਾ ਮੋਟਾ ਕੋਈ ਹਾਂ ਵਿੱਤੋਂ ਤੁਸੀਂ ਹੈਗੇ ਤਾਂ ਮਾੜਾ ਮੋਟਾ ਕਰ ਦਿੰਦੇ, ਬੈਂਕ ਗੱਲ ਹੀ ਨਹੀਂ ਸੁਣਦੇ।
ਹੂੰ ਆਹੋ, ਮੇਰੇ ਤਾਂ ਮਾੜਾ ਮੋਟਾ ਕਰਨਗੇ, ਐਫ ਡੀ ਉਫ ਡੀ ਜੋਗਾ ਹੈਗਾ ਤੇ। ਜੀ।
ਉਹ ਕਹਿੰਦੇ ਤੁਹਾਡੇ ਵਰਗੇ ਯਾਰ ਅਸੀਂ ਤੇ ਫਿਰ ਤੁਹਾਡੀਆਂ ਸ਼ਿਕਾਇਤਾਂ ਹੀ ਸੁਣੀਏ, ਜਾਓ ਤੁਸੀਂ ਪੋਰਟਲ ਤੇ ਜਾਓ।
ਹੂੰ ਜੀ। ਬਾਕੀ ਉਹਨਾਂ ਦੇ ਵੱਸ ਦੀ ਗੱਲ ਹੈ ਵੀ ਨਹੀਂ ਕੋਈ ਐਡੀ, ਹੈ ਨਾ।
ਆਹ ਗੱਲ ਤੇ ਉਹੀ ਆ ਨਾ, ਬਹੁਤ ਬਹੁਤ ਹੀ ਇਹ ਮਸਲਾ ਵੱਡਾ ਤੇ ਗੰਭੀਰ ਹੈ, ਬਹੁਤ ਹੀ ਵੱਡਾ ਤੇ ਗੰਭੀਰ ਹੈ।
ਹੂੰ
ਚਾਹਲ ਵਾਲਾ ਕੇਸ ਜਦੋਂ ਖੁੱਲਿਆ ਨਾ, ਉਸ ਤੋਂ ਬਾਅਦ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਤੇ ਤੇ ਬਹੁਤ ਵੱਡੇ ਪੱਧਰ ਤੇ ਠੱਗੀ ਠੋਰੀ ਹੋਈ ਆ।
ਜੀ ਜੀ। ਪੰਜਾਬ ਦੀ ਗੱਲ ਕਰਦੇ ਕਰਦੇ ਆਪਾਂ ਥੋੜ੍ਹਾ ਜਿਹਾ ਇਹ ਵੀ ਗੱਲ ਕਰ ਲਈਏ ਕਿ ਸਾਈਬਰ ਕ੍ਰਾਈਮ ਵਾਲੀਆਂ ਗੱਲਾਂ ਅਸੀਂ ਤੁਹਾਡੇ ਨਾਲ ਕਾਫੀ ਸਾਂਝੀਆਂ ਕਰਦੇ ਹੁੰਦੇ ਹਾਂ, ਫਲਾਣੇ ਬੰਦੇ ਨਾਲ ਠੱਗੀ ਹੋ ਗਈ ਜੀ, ਫਲਾਣੇ ਬੰਦੇ ਨੂੰ ਘਰ ਦੇ ਵਿੱਚ ਅਰੈਸਟ ਕਰ ਲਿਆ, ਇੱਦਾਂ ਕਰ ਲਿਆ।
ਤੇ ਉਹਦੇ ਵਿੱਚ ਉਹ ਸਾਬਕਾ ਆਈ ਜੀ ਸਾਹਿਬ ਵਾਲਾ ਮਸਲਾ, ਆਪਾਂ ਉਹ ਵੀ ਗੱਲਬਾਤ ਕਰਦੇ ਰਹੇ ਹਾਂ ਮਿੰਟੂ ਜੀ। ਕਹਿੰਦੇ ਕਿ ਕੁਛ ਚੀਜ਼ਾਂ ਤੇ ਸਾਹਮਣੇ ਆ ਜਾਂਦੀਆਂ, ਕੁਛ ਤੇ ਆਉਂਦੀਆਂ ਵੀ ਨਹੀਂ ਸਾਹਮਣੇ, ਕਈ ਦੇ ਵਿਚਾਰੇ ਚੁੱਪ ਕਰ ਜਾਂਦੇ ਆ, ਜਾਂ ਕਈ ਇੰਨੀਆਂ ਕੁ ਵੱਡੀਆਂ ਠੱਗੀਆਂ ਹੋ ਜਾਂਦੀਆਂ ਵੀ ਉਹ ਬੋਲਦੇ ਹੀ ਨਹੀਂ, ਲੋਕਾਂ ਤੋਂ ਸੰਗ ਦੇ ਸ਼ਰਮ ਦੇ ਮਾਰੇ ਹੀ ਨਹੀਂ ਦੱਸਦੇ ਵੀ ਆਹ ਕੁਛ ਹੋ ਗਿਆ ਸਾਡੇ ਨਾਲ। ਤੇ ਇਹ ਤੇ ਬਹੁਤ ਲੰਬਾ ਚੌੜਾ ਕੰਮ ਹੈ, ਬਹੁਤ ਵੱਡੇ ਵੱਡੇ ਸਿਸਟਮ ਇਹਨਾਂ ਨੇ ਬਣਾਏ ਹੋਏ ਆ, ਕਰੋੜਾਂ ਰੁਪਏ ਦੀਆਂ ਠੱਗੀਆਂ ਜਿਹੜੀਆਂ ਉਹ ਲਗਾਤਾਰ ਹੀ ਚੱਲ ਰਹੀਆਂ ਜੀ।
ਅੱਜ ਨਾ ਦੈਨਿਕ ਭਾਸਕਰ 'ਚ ਇੱਕ ਖਬਰ ਲੱਗੀ ਹੈ।
ਹੂੰ।
ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ ਉਹਨਾਂ ਦਾ ਦਾਅਵਾ ਹੈ
ਹੂੰ।
ਕਿ ਇੱਕ ਸੌ ਅਠਵੰਜਾ I S ਤੇ ਆਈ ਪੀ ਐਸ ਜਾਂ ਇਸ ਕਲਾਸ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਤੋਂ ਇੱਕ ਸੌ ਸਤਾਰਾਂ ਕਰੋੜ ਰੁਪਈਆ ਠੱਗਿਆ ਗਿਆ ਹੈ।
ਹੂੰ। ਹੂੰ।
ਮੈਂ ਇਸ ਗੱਲ ਤੇ ਕਹਿ ਲਓ ਕਿ ਅੱਧਾ ਘੰਟਾ ਤੇ ਮੱਥਾ ਮਾਰੀ ਗਿਆ ਕਿ ਯਾਰ ਇੰਨਾ ਪੈਸਾ ਇਹਨਾਂ ਕੋਲ ਹੁੰਦਾ ਤਾਂ ਅਫਸਰਾਂ ਕੋਲ।
ਹੂੰ।
ਫਿਰ ਸੋਚਿਆ ਵੀ ਵੱਡੇ ਸਿਰਾਂ
ਦੋਨੇ ਗੱਲਾਂ ਹੋ ਗਈਆਂ, ਇੱਕ ਤਾਂ ਇੰਨਾ ਪੈਸਾ ਤੇ ਫਿਰ ਵੀ ਸ਼ਿਕਾਰ ਵੀ ਏਡੇ ਵੱਡੇ ਵੱਡੇ ਅਫਸਰ ਹੁੰਦੇ ਜਿਹੜੇ ਪੜ੍ਹੇ ਲਿਖੇ ਆ, ਡਿਪਾਰਟਮੈਂਟ 'ਚ ਨੌਲੇਜ ਰੱਖਦੇ ਜਿਹੜੇ।
ਸ਼ਿਕਾਰ ਕਰਨ ਵਾਲਿਆਂ ਦੀ ਗੱਲ ਛੱਡ ਦਿਓ ਸਾਹਿਬ, ਮਿੱਤਰਾਂ ਦੀ ਗੱਲ ਛੱਡ ਦੇ, ਸੂਈ ਲੱਭ ਲੈਂਦੇ ਨੇਰੇ ਚੋਂ।
ਹੂੰ।
ਇਹ ਸੂਈ ਨੇਰੇ ਚੋਂ ਲੱਭ ਲੈਂਦੇ ਜਿਨ੍ਹਾਂ ਨੇ ਸ਼ਿਕਾਰ ਕਰਨੇ ਹੁੰਦੇ ਸਨ।
ਜੀ।
ਉਹ ਆ ਹੀ ਕਾਹਤੋਂ ਰਹੇ, ਉਹਨਾਂ ਨੂੰ ਪਤਾ ਇਹ ਤਾਂ ਇਹ ਰਿਟਾਇਰਡ ਨੇ, ਇੰਨੇ ਅਪ ਟੂ ਡੇਟ ਨਹੀਂ ਹੈ, ਪੈਸਾ ਕੋਲ ਹੈ, ਵੱਧ ਰਿਟਰਨ ਦਾ ਲਾਲਚ ਦਿਓ।
ਹੂੰ। ਹੂੰ। ਬਿਲਕੁਲ।
ਸਰ ਲਾਲਚ ਬੁਰੀ ਬਲਾ। ਮੈਂ ਛੋਟਾ ਹੁੰਦਾ ਕਹਾਣੀ ਪੜ੍ਹਦਾ ਹੁੰਦਾ ਸੀ, ਉਹਦੀ ਉਹ ਤੱਤ ਸਾਰ ਜਿਹਾ ਨਹੀਂ ਹੁੰਦਾ, ਥੱਲੇ ਲਿਖਿਆ ਹੁੰਦਾ ਸੀਗਾ ਵੀ ਲਾਲਚ ਬੁਰੀ ਬਲਾ, ਸਿੱਖਿਆ ਤਾਂ ਉਹ ਸਿੱਖ।
ਹੂੰ। ਹਾਂਜੀ ਹਾਂਜੀ, ਸਿੱਖਿਆ ਸਮਝ ਹੁਣ ਆਉਂਦੀ ਹੌਲੀ ਹੌਲੀ ਉਹ।
ਹਾਂਜੀ, ਉਹਦੇ 'ਚ ਇਹ ਚੀਜ਼ ਜਿਹੜੀ ਆ ਨਾ ਬਹੁਤ ਹੈਰਾਨ ਕਰਦੀ ਆ ਕਿ ਇੰਨਾ ਧਨ ਹੈ ਇਹਨਾਂ ਅਫਸਰਾਂ ਦੇ ਕੋਲ।
ਹੂੰ। ਜੀ।
ਚਲੋ।